ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਗੁਰਦੁਆਰਾ ਪਰਿਵਾਰ ਵਿਛੋੜਾ, ਜਦੋਂ ਧੰਨ ਸ਼੍ਰੀ ਗੁਰੂ ਕਲਗੀਧਰ ਪਿਤਾ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਨੂੰ ਛੱਡਿਆ ਤੇ ਇਸ ਪਾਵਨ ਸਥਾਨ ਤੇ ਸਤਿਗੁਰੂ ਮਹਾਰਾਜ ਜੀ ਦੇ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਸੀ, ਉਸ ਪਾਵਨ ਸਥਾਨ ਤੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸੋ ਆਪ ਵੀ ਸਾਰੀਆਂ ਸੰਗਤਾਂ ਉਸ ਪਾਵਨ ਸਥਾਨ ਦੇ ਦਰਸ਼ਨ ਕਰੋ। ਇੱਥੋਂ ਤੁਹਾਨੂੰ ਸਰਸਾ ਨਦੀ ਵੀ ਵਿਖਾਵਾਂਗੇ। ਇਸ ਟਾਈਮ ਅਸੀਂ ਉੱਪਰ ਦਰਬਾਰ ਸਾਹਿਬ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਹੁਣ ਥੱਲੇ ਉਤਰ ਕਰਕੇ, ਕਿਉਂਕਿ ਇਹ ਸਥਾਨ ਇਹ ਕਾਫੀ ਉੱਚੇ ਸਥਾਨ ਤੇ ਬਣਿਆ ਹੋਇਆ ਹੈ। ਸੋ ਆਪ ਸਾਰੇ ਉਹਦੇ ਹੁਣ ਦਰਸ਼ਨ ਦੀਦਾਰੇ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਸ਼੍ਰੀ ਦਰਬਾਰ ਸਾਹਿਬ, ਇੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ। ਤੇ ਜਦੋਂ ਇੱਥੇ ਖੁਦਾਈ ਕੀਤੀ ਗਈ ਸੀ, ਉਸ ਵੇਲੇ ਕੁਝ ਕੁ ਵਸਤੂਆਂ ਉਹਦੇ ਵਿੱਚੋਂ ਨਿਕਲੀਆਂ, ਉਹਦੇ ਵੀ ਤੁਸੀਂ ਦਰਸ਼ਨ ਕਰੋ ਜੀ। ਇੱਕ ਸ਼੍ਰੀ ਸਾਹਿਬ ਹੈ, ਦੋ ਗੜਵੇ ਨੇ, ਇੱਕ ਆਹ ਪੁਰਾਤਨ ਖੰਡਾ। ਇਹ ਇੱਥੇ ਸੰਗਤਾਂ ਦੇ ਦਰਸ਼ਨਾਂ ਦੇ ਲਈ ਰੱਖਿਆ ਗਿਆ ਹੈ ਜੀ। ਸੋ ਇਹ ਛੋਟਾ ਜਿਹਾ ਉੱਪਰ ਦਰਬਾਰ ਸਾਹਿਬ ਬਣਿਆ ਹੋਇਆ। ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲੱਗਦਾ ਜੀ ਤੇ ਸੰਗਤਾਂ ਬੈਠ ਕਰਕੇ ਆਨੰਦ ਦੇ ਨਾਲ ਗੁਰਬਾਣੀ ਪੜ੍ਹ ਸਕਦੀਆਂ ਨੇ। ਏਸੀ ਲੱਗਾ ਹੋਇਆ ਹੈ, ਬੜਾ ਸੋਹਣਾ ਇਹ ਦਰਬਾਰ ਸਾਹਿਬ ਬਣਿਆ ਹੋਇਆ ਹੈ। ਤੇ ਇੱਧਰ ਚਾਰੋਂ ਪਾਸਿਆਂ ਤੋਂ ਆਪ ਸੰਗਤਾਂ ਦਰਸ਼ਨ ਕਰੋ ਜੀ। ਇਹ ਵੱਡਾ ਦੀਵਾਨ ਹਾਲ ਬਣਿਆ ਹੋਇਆ, ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਤੇ ਉਧਰ ਨਾਲ ਹੀ ਲੰਗਰ ਹਾਲ ਹੈ ਤੇ ਇੱਧਰ ਸਰੋਵਰ ਵੀ ਬਣਿਆ ਹੋਇਆ ਜੀ। ਸੰਗਤਾਂ ਉੱਥੇ ਆ ਕਰਕੇ ਇਸ਼ਨਾਨ ਕਰਦੀਆਂ ਨੇ। ਇਹ ਸਥਾਨ ਕਾਫੀ ਉੱਚੇ ਟਿੱਲੇ ਤੇ ਹੈ। ਇੱਥੇ ਬੈਠ ਕਰਕੇ ਗੁਰੂ ਕਲਗੀਧਰ ਪਿਤਾ ਜੀ ਨੇ ਆਪ ਆਸਾ ਜੀ ਕੀ ਵਾਰ ਦਾ ਕੀਰਤਨ ਵੀ ਕੀਤਾ ਸੀ। ਉਹ ਸਰੋਵਰ ਹੈ ਔਰ ਉਹਦੇ ਵਿੱਚ ਹੁਣ ਲੱਗਦਾ ਵੀ ਸੁਕਾਇਆ ਪਾਣੀ ਨਹੀਂ ਹੈਗਾ। ਤੇ ਜਿਹੜੀ ਸਰਸਾ ਨਦੀ ਸੀ, ਇੱਥੇ ਅਸੀਂ ਵੀਰ ਜੀ ਹੋਣਾਂ ਦੇ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਸਰਸਾ ਹੁਣ ਇੱਥੋਂ ਦੂਰ ਚਲੀ ਗਈ ਹੈ, ਕਿਉਂਕਿ ਪਾਣੀ ਆਪਣੀ ਥਾਂ ਬਦਲ ਲੈਂਦਾ ਹੈ ਜੀ। ਹੁਣ ਇੱਥੋਂ ਆਪ ਜੀ ਦਰਸ਼ਨ ਕਰੋ, ਉਹ ਦੂਰ ਪੁਲ ਨਜ਼ਰ ਆ ਰਿਹਾ। ਇਹ ਪੁਲ ਸਰਸਾ ਨਦੀ ਦੇ ਉੱਤੇ ਪਾਇਆ ਹੋਇਆ ਹੈ।
ਤੇ ਇਹ ਹੁਣ ਗੁਰੂ ਘਰ ਤੋਂ ਦੂਰ ਚਲ ਗਈ ਹੈ। ਉਸ ਵੇਲੇ ਇੱਥੇ ਸਰਸਾ ਨਦੀ ਦਾ ਕਿਨਾਰਾ ਸੀ। ਇਹਦੇ ਕਿਨਾਰੇ ਤੇ ਬਹਿ ਕਰਕੇ ਗੁਰੂ ਕਲਗੀਧਰ ਪਿਤਾ ਜੀ ਨੇ ਅੰਮ੍ਰਿਤ ਵੇਲੇ ਦਾ ਦੀਵਾਨ ਸਜਾਇਆ। ਆਸਾ ਜੀ ਕੀ ਵਾਰ ਦਾ ਕੀਰਤਨ ਆਪ ਕੀਤਾ ਸੀ। ਅੱਲਾ ਯਾਰ ਖਾਂ ਜੋਗੀ ਦੇ ਬਚਨ ਵੀ ਹਨ ਕਿ ਸਰ ਪਰ ਵਕਤ ਆ ਗਿਆ ਆਸਾ ਕੀ ਵਾਰ ਕਾ, ਸਾਜੋ ਕੀ ਜੇਰੋ ਬੁੰਬ ਉਤਾਰ ਚੜਾਓ ਕਾ, ਮਨਸ਼ਾ ਥਾ ਕਲਗੀਧਰ ਕੇ ਦਿਲੇ ਬੇਕਰਾਰ ਕਾ, ਮੌਕਾ ਮਿਲੇ ਤੋ ਕਰ ਲੈ ਭਜਨ ਕਿਰਤਗਾਰ ਕਾ। ਸੋ ਉਹ ਪਾਵਨ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਇਹ ਪਾਵਨ ਸਥਾਨ ਗੁਰਦੁਆਰਾ ਪਰਿਵਾਰ ਵਿਛੋੜਾ, ਜਿੱਥੇ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ। ਮਾਤਾ ਗੁਜਰ ਜੀ, ਗੁਜਰੀ ਜੀ, ਦੋ ਛੋਟੇ ਸਾਹਿਬਜ਼ਾਦੇ, ਉਹ ਕੁੰਮਾ ਮਾਸ਼ਕੀ ਜੀ ਦੇ ਝੌਂਪੜੀ ਵੱਲ ਨੂੰ ਉੱਪਰਲੇ ਪਾਸੇ ਨੂੰ ਚਲੇ ਗਏ ਸਨ ਤੇ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ ਦੇ ਨਾਲ ਉਹ ਰੋਪੜ ਵੱਲ ਨੂੰ ਲੰਘੇ ਸਨ ਤੇ ਗੁਰੂ ਕਲਗੀਧਰ ਪਿਤਾ ਤੇ ਸਾਹਿਬਜ਼ਾਦੇ ਉਹ ਸਤਿਗੁਰੂ ਮਹਾਰਾਜ ਜੀ ਦੇ ਨਾਲ ਸਰਸਾ ਨਦੀ ਪਾਰ ਕਰ ਗਏ ਸਨ। ਇਹਨਾਂ ਉੱਚੀਆਂ ਪੌੜੀਆਂ ਚੜ੍ਹ ਕਰਕੇ ਇਸ ਪਾਵਨ ਸਥਾਨ ਤੇ ਸੰਗਤਾਂ ਦਰਸ਼ਨ ਕਰਨ ਦੇ ਲਈ ਪਹੁੰਚਦੀਆਂ ਨੇ। ਸੋ ਆਪ ਸੰਗਤਾਂ ਵੀ ਦਰਸ਼ਨ ਕਰਕੇ ਨਿਹਾਲ ਹੋਵੋ ਜੀ। ਇਸ ਪਾਵਨ ਸਥਾਨ ਦੇ ਦਰਸ਼ਨ ਕਰਨ ਦੇ ਲਈ ਜ਼ਰੂਰ ਬਾ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।